ਇੱਕ ਗੱਲ ਯਕੀਨ ਮੰਨਿਓ ਕਿ ਜਿਹੜੀ ਸਾਡੀ energy ਹੈ, ਜੋ ਸਾਡੀ ਊਰਜਾ ਹੈ, ਜਿਹਦੇ ਜ਼ਰੀਏ ਅਸੀਂ ਸਾਰਾ ਦਿਨ ਕੰਮ ਕਰਦੇ ਹਾਂ, ਇਹ ਇੱਕ ਬੈਟਰੀ ਦੀ ਤਰ੍ਹਾਂ ਹੁੰਦੀ ਹੈ। ਸਾਡੇ ਸਾਰਿਆਂ ਦੇ ਘਰੇ ਬੈਟਰੀ ਆ, ਸਾਰਿਆਂ ਦੇ ਘਰੇ ਇਨਵਰਟਰ ਹੈਗੇ ਆ। ਅਸੀਂ ਉਹਦੇ ਨਾਲ ਸਾਰਾ ਦਿਨ ਜੇ ਲਾਈਟ ਗਈ ਆ ਤਾਂ ਉਹ ਤੋਂ ਕੰਮ ਲੈ ਸਕਦੇ ਹਾਂ, depend upon how much energy, how much batteries you have. ਉਹਦੇ ਹਿਸਾਬ ਨਾਲ ਸਾਡੇ ਪੱਖੇ ਚੱਲ ਸਕਦੇ ਆ, ਉਹਦੇ ਹਿਸਾਬ ਨਾਲ ਕੂਲਰ ਚੱਲ ਸਕਦੇ ਆ, ਲਾਈਟਾਂ ਚੱਲ ਸਕਦੀਆਂ। ਇਹ ਡਿਪੈਂਡ ਕਰਦਾ ਤੁਹਾਡੇ ਬੈਟਰੀ ਦੀ energy ਕਿੰਨੀ ਆ। ਪਰ ਜਦੋਂ ਲਾਈਟ ਜਾਂਦੀ ਹੈ ਉਦੋਂ ਚੱਲ ਪੈਂਦੇ ਆ, ਜਦੋਂ ਲਾਈਟ ਆ ਜਾਂਦੀ ਹੈ ਉਹ ਫਿਰ ਰਿਚਾਰਜ ਹੋ ਜਾਂਦੇ ਆ, ਰਿਚਾਰਜ ਹੋਣ ਤੋਂ ਬਾਅਦ ਫਿਰ ਜਾਂਦੀ ਹੈ ਤਾਂ ਅਸੀਂ ਉਹਦੀ energy ਵਰਤਦੇ ਹਾਂ। ਸੇਮ ਹੀ ਸਾਡੇ ਨਾਲ ਹੁੰਦਾ ਹੈ, ਸੇਮ ਹੀ energy ਸਾਡੇ ਵਿੱਚ ਰੀਸਟੋਰ ਹੁੰਦੀ ਹੈ। ਪਰ ਸਾਡੀ energy ਰੀਸਟੋਰ ਹੁੰਦੀ ਹੈ ਜਦੋਂ ਅਸੀਂ ਸੌਂਦੇ ਹਾਂ, ਜਦੋਂ ਅਸੀਂ ਮੈਡੀਟੇਸ਼ਨ ਕਰਦੇ ਹਾਂ, ਉਦੋਂ energy ਰੀਸਟੋਰ ਹੋ ਜਾਂਦੀ ਹੈ, ਬੈਟਰੀ ਭਰ ਜਾਂਦੇ ਆ, ਫੁੱਲ ਹੋ ਜਾਂਦੇ ਆ। ਬਾਅਦ ਵਿੱਚ ਕੁਝ ਚੰਗਾ ਸੋਚਿਆ, ਕੁਝ ਮਾੜਾ ਸੋਚਿਆ, ਸਾਰਾ ਦਿਨ ਦਾ ਦਿਨਚਰੀਆ, ਕੰਮ ਧੰਦੇ, ਸੌ ਟੈਨਸ਼ਨਾਂ, ਪਰੇਸ਼ਾਨੀਆਂ, ਉਹਦੇ ਵਿੱਚ ਉਹ energy ਹੌਲੀ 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 ਡੀਪਲੀਟ ਹੁੰਦੀ ਜਾਂਦੀ ਹੈ, ਘਟਦੀ ਜਾਂਦੀ ਹੈ। ਫਿਰ ਸੌਂਦੇ ਆ ਤਾਂ ਫਿਰ ਉਹ energy ਗੇਨ ਹੋ ਜਾਂਦੀ ਹੈ। ਜੇ ਕੋਈ ਬੰਦਾ ਮੈਡੀਟੇਸ਼ਨ ਕਰ ਲੈਂਦਾ ਤਾਂ ਹੋਰ ਵੀ ਵਧੀਆ ਗੇਨ ਹੋ ਜਾਂਦੀ ਹੈ, ਬਾਅਦ ਵਿੱਚ ਉਹ ਘਟਦੀ ਜਾਂਦੀ ਹੈ ਹੌਲੀ। ਰੋਜ਼ ਦੀ ਦਿਨਚਰੀਆ, ਰੋਜ਼ ਦੀ ਸੋਚਣ ਵਾਲੀਆਂ ਚੀਜ਼ਾਂ, ਵੱਖ-ਵੱਖ ਪਰੇਸ਼ਾਨੀਆਂ, ਉਹ ਸਾਡੀ energy ਨੂੰ ਡੀਪਲੀਟ ਕਰਦੀ। ਹੁਣ ਗੱਲ ਕੀ ਹੈ, ਗੱਲ ਕਿੱਥੇ ਖੜਦੀ ਹੈ ਕਿ ਅਸੀਂ ਇਸ energy ਨੂੰ ਕਿਵੇਂ ਵਰਤਣਾ, ਇਹ ਸਾਡੇ ਡਿਪੈਂਡ ਕਰਦਾ ਨਾ ਵੀ ਉਹ energy ਨੂੰ ਲਾਉਣਾ ਕਿੱਥੇ ਹੈ। ਤੁਹਾਡੇ ਘਰੇ ਇੱਕ ਐਗਜ਼ਾਮਪਲ ਦਿੰਦਾ ਮੈਂ ਵੀ ਬੈਟਰੀ ਪਏ ਆ, ਇਨਵਰਟਰ ਹੈ। ਇਨਵਰਟਰ ਤੁਸੀਂ ਉਹਦੇ ਤੇ ਬੱਲਬ ਵੀ ਚਲਾ ਸਕਦੇ ਹੋ ਦਸ ਵਾਟ ਦਾ, ਜੋ ਐਲ ਈ ਡੀ ਬੱਲਬ ਆਉਂਦੇ ਆ। ਤੁਸੀਂ ਉਹ ਤੇ ਪੱਖੇ ਵੀ ਚਲਾ ਸਕਦੇ ਹੋ, ਤੁਸੀਂ ਉਹ ਤੇ ਕੂਲਰ ਵੀ ਚਲਾ ਸਕਦੇ ਹੋ। ਇਹ ਕਨੈਕਸ਼ਨ ਤੁਸੀਂ ਦੇ ਰੱਖੇ ਆ ਉਹਦੇ ਨਾਲ। ਮੰਨ ਲਓ ਸਾਰਾ ਦਿਨ ਲਾਈਟ ਗਈ ਹੈ, ਲਾਈਟ ਦਸ ਘੰਟੇ ਨਹੀਂ ਆਉਣੀ, ਤੁਹਾਡੇ ਕੋਲੇ ਆਪਸ਼ਨ ਬਚਦੀ ਹੈ ਕਿ ਤੁਸੀਂ ਐਲ ਈ ਡੀ ਚਲਾਉਣੀ ਹੈ, ਪੱਖੇ ਚਲਾਉਣੇ ਆ ਜਾਂ ਕੂਲਰ। ਤੁਹਾਨੂੰ ਪਤਾ ਵੀ ਸਾਰਾ ਦਿਨ ਲਾਈਟ ਗਈ ਹੈ, ਆਪਸ਼ਨ ਤੁਹਾਡੇ ਕੋਲੇ ਹੈ। ਜੇ ਤੁਸੀਂ ਕੂਲਰ ਚਲਾ ਲਿਆ, ਹੋ ਸਕਦਾ ਵੀ ਕੂਲਰ ਉਹ ਦੋ ਤਿੰਨ ਘੰਟੇ ਚੱਲੇ, ਤੁਹਾਡਾ ਬੈਟਰੀ ਖਤਮ ਹੋ ਜੇ। ਤੇ ਜੇ ਤੁਸੀਂ ਦਸ ਵਾਟ ਵਾਲਾ ਕੂਲਰ ਦੋ ਸੌ ਵਾਟ ਦਾ, ਤਿੰਨ ਸੌ ਵਾਟ ਦਾ ਹੁੰਦਾ, ਜੇ ਤੁਸੀਂ ਦਸ ਵਾਟ ਵਾਲਾ ਐਲ ਈ ਡੀ ਬੱਲਬ ਚਲਾਇਆ, ਹੋ ਸਕਦਾ ਸਾਰੀ ਦਿਹਾੜੀ ਚੱਲੀ ਜਾਵੇ। ਛੱਤ ਵਾਲਾ ਪੱਖਾ ਚਲਾਇਆ ਸਲੋ ਤੇ, ਹੋ ਸਕਦਾ ਵੀ ਉਹ ਬਾਰਾਂ ਪੰਦਰਾਂ ਘੰਟੇ ਚੱਲ ਜੇ। ਤਾਂ ਪ੍ਰਾਇਓਰਟੀ ਕੀ ਹੈ ਵੀ ਸਾਰਾ ਦਿਨ ਲਾਈਟ ਗਈ ਹੈ, ਇਹਨੂੰ ਜ਼ਿਆਦਾ ਲੰਮੇ ਸਮੇਂ ਤੱਕ ਆਪਾਂ ਖਿੱਚਣਾ, ਇਹੀ ਪ੍ਰਾਇਓਰਟੀ ਰਹੀ ਹੈ, ਆਪਾਂ ਉਸ ਹਿਸਾਬ ਨਾਲ energy ਨੂੰ ਵਰਤ ਲਿਆ। ਸੇਮ ਹੀ ਸਾਡੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ, ਜਿਹੜੀ energy ਸਾਨੂੰ ਗੇਨ ਹੁੰਦੀ ਹੈ ਸੌਂ ਕੇ ਤੇ ਮੈਡੀਟੇਸ਼ਨ ਕਰਕੇ, ਅਸੀਂ ਉਸ ਨੂੰ ਕਿੱਥੇ ਲਾਉਣਾ ਇਹ ਸਾਡੇ ਤੇ ਡਿਪੈਂਡ ਕਰਦਾ, ਉਹ ਸਾਡੀ ਮਰਜ਼ੀ ਹੁੰਦੀ ਹੈ, ਕੋਈ ਸਾਨੂੰ ਫੋਰਸ ਨਹੀਂ ਕਰ ਰਿਹਾ ਹੁੰਦਾ। ਜਿਹੜੀ ਰਿਐਕਸ਼ਨ ਹੁੰਦੀ ਹੈ ਸਾਡੇ ਤੇ ਡਿਪੈਂਡ ਕਰਦੀ ਹੈ।
ਹੁਣ ਆਪਾਂ ਕੀ ਕਰਨਾ ਹੈ? ਆਪਾਂ ਨੈਗੇਟਿਵ ਚੀਜ਼ਾਂ ਜਿਹੜੀਆਂ, ਨੈਗੇਟਿਵ ਸੋਚਾਂ ਜਿਹੜੀਆਂ, ਨਕਾਰਾਤਮਕ ਚੀਜ਼ਾਂ, ਉਹਨੂੰ ਪਾਸੇ ਰੱਖਣਾ। ਉਹ ਸਾਡੀ energy ਨੂੰ ਬਹੁਤ ਜਲਦੀ ਡਿਪਲੀਟ ਕਰ ਦਿੰਦੀਆਂ। ਉਹ ਕੂਲਰ ਵਾਲਾ ਕੰਮ ਕਰਦੇ ਆ, ਪਾਣੀ ਵੀ ਛੱਡ ਲਿਆ, ਕੂਲਰ ਵੀ ਚਲਾ ਲਿਆ, ਪੂਰੀ ਫੁੱਲ ਸਪੀਡ ਤੇ ਦੋ ਤਿੰਨ ਸੌ ਵਾਟ ਜਾ ਰਹੀ ਹੈ। ਉਹ energy ਨੂੰ ਬਹੁਤ ਜ਼ਿਆਦਾ ਤੇਜ਼ੀ ਨਾਲ ਡਿਪਲੀਟ ਕਰਦੀਆਂ, ਘਟਾਉਂਦੀਆਂ। ਜਿਹੜੀ energy ਸਾਡੇ ਆਤਮਾ 'ਚ ਆਉਂਦੀ ਹੈ, ਰੋਜ਼ ਰੋਜ਼ ਗੇਨ ਹੁੰਦੀ ਹੈ, ਤਾਂ ਉਸ ਤੋਂ ਬਾਅਦ ਬੰਦਾ ਕੰਡਮ ਹੋ ਜਾਂਦਾ। ਉਸ ਤੋਂ ਬਾਅਦ ਬੰਦਾ ਕੋਈ ਚੰਗਾ ਕੰਮ ਵੀ ਨਹੀਂ ਕਰ ਸਕਦਾ। ਉਸ ਤੋਂ ਬਾਅਦ ਚੰਗਾ ਸੋਚਣ ਦੀ energy ਵੀ ਨਹੀਂ ਰਹਿੰਦੀ, ਤੁਰਨ ਫਿਰਨ ਦੀ ਵੀ energy ਰਹਿੰਦੀ, ਕੋਈ ਕੰਮ ਹੌਸਲੇ ਨਾਲ ਕਰਨ ਦੀ energy ਵੀ ਨਹੀਂ ਰਹਿੰਦੀ। ਤਾਂ ਜਿਹੜੀ ਇਹ ਬੈਟਰੀ ਰਿਚਾਰਜ ਹੁੰਦੀ ਹੈ ਨਾ, ਇਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਚੰਗੇ ਚੰਗੇ ਪਾਸੇ ਸੋਚ ਕੇ ਲਾਉਣਾ ਹੈ ਆਪਾਂ। ਤਾਂ energy ਦੀ ਜਿਹੜੀ ਬੈਟਰੀ ਆ, ਉਹ ਬਹੁਤ ਛੇਤੀ ਡਿਪਲੀਟ ਨਹੀਂ ਹੁੰਦੀ, ਘਟਦੀ ਨਹੀਂ, ਸਮਾਂ ਦੀ ਗੇਨ ਹੁੰਦੀ ਹੈ ਨਾਲ ਦੇ ਨਾਲ। ਇੱਕ ਬਹੁਤ ਵੱਡੀ ਪ੍ਰੋਬਲਮ ਹੈ ਕਿ ਅਸੀਂ ਜਦੋਂ ਕੋਈ ਸਾਨੂੰ ਕਹਿੰਦਾ ਨਾ ਕਿਸੇ ਕੰਮ ਨੂੰ, ਕਈਆਂ ਬੰਦਿਆਂ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਹੈ, ਬਾਅਦ 'ਚ ਪਰੇਸ਼ਾਨ ਵੀ ਹੁੰਦੇ ਆ ਇਸ ਚੀਜ਼ ਨਾਲ। ਮੈਂ ਇੱਕ ਐਗਜ਼ਾਮਪਲ ਦਿੰਦਾ ਵੀ ਉਹ ਨਾ ਨਹੀਂ ਕਰ ਸਕਦੇ। ਕਿਵੇਂ? ਵੀ ਕਿਸੇ ਨੇ ਕਹਿਤਾ ਵੀ ਚੱਲ ਆਪਾਂ ਉੱਥੇ ਚੱਲਣਾ, ਉਹ ਮਨ 'ਚ ਤਾਂ ਬਹੁਤ ਸੋਚਦਾ ਵੀ ਯਾਰ ਕੀ ਕਰਨਾ ਸੀ ਜਾ ਕੇ, ਐਵੇਂ ਟਾਈਮ ਖਰਾਬ ਹੋਊਗਾ, ਰੋਜ਼ ਹੀ ਆ ਜਾਂਦੇ ਆ, ਰੋਜ਼ ਹੀ ਕਹਿ ਦਿੰਦੇ ਆ। ਮਨ 'ਚ ਉਹਦੀ ਰੀਲ ਚੱਲਦੀ ਹੈ, ਪਰ ਉਹ ਨਾ ਨਹੀਂ ਕਰਦਾ, ਉਹ ਤੁਰ ਪੈਂਦਾ। ਉਹ ਕਿਉਂ ਤੁਰਦਾ? ਕਿਉਂਕਿ ਉਹਨੂੰ ਐਪਰੀਸ਼ੀਏਸ਼ਨ ਚਾਹੀਦੀ ਹੁੰਦੀ ਹੈ ਸਮਾਜ ਤੋਂ। ਸਮਾਜ ਤੋਂ ਚਾਹੀਦਾ ਹੁੰਦਾ ਵੀ ਮੈਨੂੰ ਕੋਈ ਮਾੜਾ ਨਾ ਕਹਿ ਦੇ, ਵੀ ਇਹ ਨਾ ਕਹਿ ਦੇ ਵੀ ਫਲਾਨਾ ਆਏ ਆ, ਮੈਨੂੰ ਜਵਾਬ ਦੇਤਾ ਨੇ। ਪਰ ਉਹ ਇਹ ਨਹੀਂ ਸੋਚਦਾ ਕਿ ਮੇਰੇ ਅੰਦਰ ਕਿੱਡੀ ਨੈਗੇਟਿਵ ਵਿਚਾਰਾਂ ਦੀ ਰੀਲ ਚੱਲ ਗਈ। ਜਿਹੜੇ ਉਹ ਨੈਗੇਟਿਵ ਵਿਚਾਰਾਂ ਦੀ ਰੀਲ ਚੱਲੀ ਆ ਨਾ, ਉਹਨੇ energy ਬਹੁਤ ਜ਼ਿਆਦਾ ਡਿਪਲੀਟ ਕਰਨੀ ਤੁਹਾਡੀ, ਉਹਨੇ ਖਤਮ ਕਰ ਦੇਣਾ ਬੈਟਰਾ ਤੁਹਾਡਾ ਜਲਦੀ, ਵੇਸਟੇਜ ਆਫ energy. ਇਸ ਤੋਂ ਚੰਗਾ ਜੇ ਤੁਸੀਂ ਉਹਨੂੰ ਪਿਆਰ ਨਾਲ ਕਹਿ ਦਿਓ ਕਿ ਬਈ ਮੈਂ ਮੇਰੇ ਲਈ ਜਾਣਾ ਮੁਸ਼ਕਲ ਹੈ, ਕਿਉਂਕਿ ਮੈਂ ਫਲਾਣੇ ਫਲਾਣੇ ਕੰਮ ਕਰਨੇ ਆ ਤੇ ਉਹਨਾਂ ਕੰਮਾਂ ਬਿਨਾਂ ਮੇਰਾ ਆਹ ਨੁਕਸਾਨ ਹੋ ਜਾਊਗਾ, ਹਾਂ ਫਿਰ ਕਿਤੇ ਮੈਂ ਦੇਖਾਂਗਾ। ਬਜਾਏ ਕਿ ਉਸ ਨੂੰ ਆਪਣੇ ਮਨ ਦੇ ਵਿੱਚ ਉਹਦੇ ਪ੍ਰਤੀ ਜਾਂ ਹੋਰ ਮਾੜੀ ਚੰਗੀ ਰੀਲ ਪਾਉਣੀ, ਅਸੀਂ ਉਹਨੂੰ ਜਵਾਬ ਦੇ ਦਈਏ। ਬਹੁਤ ਵਾਰੀ ਇਹ ਹੁੰਦਾ ਹੈ ਕਿ ਅਸੀਂ ਮਨ ਦੇ ਵਿੱਚ ਬਹੁਤ ਬੜਬੜ ਕਰਦੇ ਹਾਂ, ਪਰ ਸਿੱਧਾ ਸਪਸ਼ਟ ਨਹੀਂ ਹੁੰਦੇ ਗੇ। ਉਹ 'ਚ ਹੁੰਦਾ ਵੀ ਸਮਾਜ ਇਹ ਨਾ ਕਹਿ ਦੇ ਵੀ ਵੀ ਇਹਨੇ ਜਵਾਬ ਦਿੱਤਾ, ਜਾਂ ਮੇਰਾ ਰੁਤਬਾ ਸਮਾਜ 'ਚ ਘੱਟ ਜੂ, ਜਾਂ ਇਹ ਕਹਿਣਗੇ ਵੀ ਉਹਨੇ ਕਿਉਂ ਨਹੀਂ ਕੀਤਾ। ਸਭ ਤੋਂ ਪਹਿਲਾਂ ਤੁਹਾਡੀ ਅੰਦਰਲੀ energy ਹੈ, ਬਾਕੀ ਸਭ ਕੁਝ ਬਾਅਦ 'ਚ ਹੈ। ਜੇ ਤੁਹਾਡੇ ਵਿੱਚ ਅੰਦਰਲੀ ਸੈਟੀਸਫੈਕਸ਼ਨ ਹੀ ਨਹੀਂ ਆਈ ਉਹ ਕੰਮ ਕਰਕੇ, ਤੁਹਾਡਾ ਜੀ ਨਹੀਂ ਕਰ ਰਿਹਾ, ਤਾਂ ਫਿਰ ਖਤਮ ਹੈ, ਤੁਹਾਡੀ ਬੈਟਰੀ ਖਤਮ ਹੈ। ਸੋ ਬਹੁਤ ਇੰਪੋਰਟੈਂਟ ਹੈ ਆਪਣੀ ਬੈਟਰੀ ਨੂੰ ਵਧੀਆ ਤਰੀਕੇ ਨਾਲ ਭਰਨਾ ਤੇ ਇਹਨੂੰ ਮੇਨਟੇਨ ਰੱਖਣਾ। ਜੇ ਐਨਰਜੈਟਿਕ ਰਹਿਣਾ, ਜੇ ਪੋਜ਼ਿਟਿਵ ਰਹਿਣਾ ਸਾਰਾ ਦਿਨ, ਉਹ energy, ਉਹ ਪੋਜ਼ਿਟਿਵਿਟੀ, ਉਹ ਉਹ ਮੂੰਹ ਤੇ ਨੂਰ, ਉਹ ਹਾਸਾ ਖੇਡਾ ਤਾਂ ਹੀ ਆਊਗਾ ਜੇ ਤੁਸੀਂ ਆਪਣੀ energy ਦੇ ਹਿਸਾਬ ਦੇ ਨਾਲ ਚੱਲੋਗੇ।
ਉਹਦੇ ਨਾਲ ਪਿੱਚ ਨਾਲ ਪਿੱਚ ਬਿਠਾ ਕੇ ਚੱਲੋਗੇ। ਜੇ ਤੁਸੀਂ ਲੋਕਾਂ ਦੇ ਧੱਕੇ ਚੜ੍ਹਦੇ ਰਹੇ ਵੀ ਫਲਾਣੇ ਨੇ ਐਂ ਕਹਿ ਤੇ ਉਹ ਨੇ ਐਂ ਕਹਿਤਾ ਵੀ ਉਵੇਂ ਕਰਨਾ ਪੈਣਾ, ਨਹੀਂ। ਤੁਹਾਡੀ ਇਰੈਕਸ਼ਨ ਤੁਹਾਡੇ ਹਿਸਾਬ ਨਾਲ, ਤੁਹਾਡੀ energy ਵਰਤਣੀ ਤੁਸੀਂ ਆਪਣੇ ਹਿਸਾਬ ਨਾਲ। ਉਹ ਤਾਂ ਕਹਿ ਕੇ ਚਲੇ ਜਾਣਗੇ ਵੀ ਹਾਂ ਕੂਲਰ ਚਲਾ ਲਓ, ਦੋ ਘੰਟੇ ਬਾਅਦ ਕੀ ਕਰੋਗੇ? ਦੋ ਘੰਟੇ ਬਾਅਦ ਜੇ ਦਸ ਘੰਟੇ ਲੜ ਗਈ ਹੈ ਤਾਂ ਅੱਠ ਘੰਟੇ ਕੀ ਕਰੋਗੇ? ਪੱਖੇ ਥੱਲੇ ਤਾਂ ਬਹਿ ਤਾਂ ਜਾਓਗੇ ਚਲੋ ਸਾਰਾ ਦਿਨ। ਕਹਿਣ ਵਾਲੇ ਕਹਿ ਕੇ ਚਲੇ ਗਏ, ਤੰਗ ਤਾਂ ਤੁਸੀਂ ਹੋਏ ਨਾ ਸਾਰਾ ਦਿਨ। ਸੋ ਇਹ ਜ਼ਰੂਰੀ ਹੈ ਤੁਸੀਂ ਆਪਣੇ ਤੇ ਆਪਣੇ ਆਪ ਤੇ ਲਾਗੂ ਕਰੋ, ਡਿਪੈਂਡ ਆਪਣੇ ਆਪ ਤੇ ਲਾਗੂ ਕਰੋ ਤੇ ਆਪਣੇ ਆਪ ਨੂੰ ਇਹ ਮਹਿਸੂਸ ਕਰਾਓ ਕਿ ਆਹ ਚੰਗਾ ਮੇਰੇ ਲਈ। ਅੰਦਰੋਂ ਜਵਾਬ ਉਹਦੀ ਆ ਜਾਂਦਾ ਹੁੰਦਾ ਵੀ ਆਹ ਚੰਗਾ ਮੇਰੇ ਲਈ, ਆਹ ਮਾੜਾ। ਅੰਦਰੋਂ ਜਵਾਬ ਨਾਲ ਦੇ ਨਾਲ ਮਿਲ ਜਾਣਾ ਹੁੰਦਾ, ਨਾਲ ਦੇ ਨਾਲ ਹੀ ਬੁੜ ਬੁੜ ਕੁੜ ਕੁੜ ਸ਼ੁਰੂ ਹੋ ਜਾਂਦੀ ਹੁੰਦੀ ਅੰਦਰ, ਕਿਉਂਕਿ ਅੰਦਰ ਦੋ ਚੀਜ਼ਾਂ ਗੱਲਾਂ ਕਰਦੀਆਂ ਆਪਸ ਵਿੱਚ। ਉਹ ਚੰਗਾ ਮਾੜੇ ਦਾ ਪਤਾ ਲੱਗ ਜਾਂਦਾ ਉਹਨਾਂ ਨੂੰ, ਉਹਦੀ ਦੱਸ ਦਿੰਦੀਆਂ, ਪਰ ਮਜਬੂਰੀ ਬਣ ਜਾਂਦੀ ਕਈ ਵਾਰੀ, ਉਹ ਮਜਬੂਰੀ ਨਹੀਂ ਬਣਨੀ ਚਾਹੀਦੀ। ਸੁਖੀ ਉਹੀ ਰਹਿੰਦੇ ਇਨਸਾਨ ਜਿਹੜੇ ਅੰਦਰਲੀ ਸੁਣਦੇ ਆ, ਬਾਹਰਲੇ ਹਿਸਾਬ ਨਾਲ ਨਹੀਂ ਚੱਲਦੇ। ਬਾਹਰ ਤਾਂ ਬਹੁਤ ਲੋਕ ਤੁਹਾਨੂੰ ਸ਼ੀਸ਼ੇ ਦਿਖਾਉਣ ਵਾਲੇ ਹੈਗੇ ਤਰ੍ਹਾਂ ਤਰ੍ਹਾਂ ਦੇ, ਮੰਨੀ ਜਾਵਾਂਗੇ ਆਪਾਂ ਸਾਰਿਆਂ ਦੀ ਨਾ। ਅੰਦਰਲੀ ਆਵਾਜ਼ is the most important ਆਵਾਜ਼, ਇਸ ਤੋਂ ਉੱਪਰ ਕੋਈ ਆਕਾਸ਼ਬਾਣੀ ਨਹੀਂ ਹੁੰਦੀ। ਉਹ ਅੰਦਰਲੀ ਆਵਾਜ਼ ਰੱਬ ਦੀ ਆਵਾਜ਼ ਹੁੰਦੀ ਹੈ, ਭਗਵਾਨ ਦੀ ਆਵਾਜ਼ ਹੁੰਦੀ ਹੈ, ਉਸ ਨੂੰ ਸੁਣਨਾ ਬਸ, ਉਹਦੇ ਹਿਸਾਬ ਨਾਲ ਕੰਮ ਕਰਨਾ। Energy ਕਦੇ ਰਿਪੀਟ ਨਹੀਂ ਹੁੰਦੀ, ਘਟਦੀ ਨਹੀਂ। ਵਧੀਆ ਰਹੋਗੇ ਸਾਰਾ ਦਿਨ, ਬਹੁਤ ਵਧੀਆ ਦਿਨ ਕੱਟਦਾ ਫਿਰ। ਆਏਂ ਜ਼ਿੰਦਗੀ ਵਧੀਆ ਲੰਘਣ ਦੇ ਆਸਾਰ ਜ਼ਿਆਦਾ ਹੁੰਦੇ ਆ। ਪ੍ਰਭਾਵਿਤ ਹੋਣ ਦੀ ਲੋੜ ਨਹੀਂ ਕਿਸੇ ਤੋਂ ਜ਼ਿਆਦਾ, ਆਪਣੇ ਹਿਸਾਬ ਦੇ ਨਾਲ ਮੇਰੇ ਲਈ ਗੁੱਡ ਕੀ ਹੈ, ਮੇਰੇ ਲਈ ਬੈਟਰ ਕੀ ਹੈ। ਸੋ ਜਿੱਥੇ ਕਿਤੇ ਲੋੜ ਪੈਂਦੀ ਹੈ ਨਾ ਨੰਨਾ ਪਾਉਣ ਦੀ, ਤੇ ਨੰਨਾ ਪਾ ਦਿਓ, ਤੁਹਾਡੀ ਵੈਲ ਬੀਇੰਗ ਦੇ ਲਈ ਉਹ ਚੰਗਾ ਹੈ। ਬਹੁਤ ਬਹੁਤ ਧੰਨਵਾਦ।